ਖਿਡਾਰੀਆਂ ਦਾ ਹਰ ਜੱਫਾ 2100-2100 ਦਾ ਹੋਵੇਗਾ। ਉਧਰ ਜੱਗੀ ਸੰਧੂ, ਨੇਕੀ ਢਿੱਲੋਂ, ਖੀਰਾ ਢਿੱਲੋਂ ਤੇ ਸੋਨੀ ਕੌਂਕੇ, ਇਹ ਵੀਰਾਂ ਦੇ ਵੀ ਮੰਨੇ ਦੀਆਂ ਤਿੰਨ ਰੇਡਾਂ 1100 ਦੀਆਂ ਪੈਣਗੀਆਂ।
ਹਾਂਜੀ, ਇੱਕ ਐਲਾਨ ਹੋਰ ਹੋਣ ਲੱਗਿਆ ਹੈ। ਜਗਮੀਤ ਕੁੰਨਰ ਕੈਨੇਡਾ ਕੈਲਗਰੀ ਤੇ ਬਿੰਦਰ ਢਿੱਲੋਂ ਬੁੱਟਰ ਪਿੰਡ ਦੇ, ਜਿਹੜੇ ਜਗਮੀਤ ਕੂਨਰ ਤੇ ਬਿੰਦਰ ਢਿੱਲੋਂ ਕੈਲਗਰੀ ਵੱਲੋਂ ਬੁੱਟਰ ਪਿੰਡ ਦੇ ਜਿੰਨੇ ਵੀ ਜਾਫੀ ਜੱਫੇ ਲਾਉਣਗੇ, ਪਰ ਜੱਫੇ ਦਾ 1100। ਦੀਪ ਫੋਟੋਗ੍ਰਾਫਰੀ ਕੁੱਸੇ ਵੱਲੋਂ ਗੋਰਾ ਜਿੰਨੇ ਵੀ ਜੱਫੇ ਲਾਊ, ਪਰ ਜੱਫਾ 1100 ਦਾ ਆਉਣਾ ਸਾਡੇ।
14.5 ਤੇ 15 ਫਾਈਨਲ ਮੈਚ। ਮੰਨਾ ਹੈ ਬੱਲਾਂ ਵਾਲਾ ਮੰਨਾ, ਇਸ ਲਈ ਕਬੱਡੀ ਪਾ ਕੇ ਪੁਆਇੰਟ ਲੈ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ ਹੈ। ਉਹ ਬੁੱਟਰ ਵਾਲਿਓ, ਫਾਈਨਲ ਆ, ਕੀ ਹਾਲ ਚਾਲ ਆ?
ਲਓ ਸਾਹਮਣੇ
ਕਹਿੰਦੇ ਲੋਈਆਂ ਪਹਿਲਾਂ ਹੀ ਘੁੰਮ ਗਈਆਂ ਮੇਰੇ ਵੀਰੋ, ਐਨ ਭੰਗੜੇ ਪੈ ਗਏ ਮੇਰੇ ਪੰਜਾਬੀ ਵੀਰੋ। ਆਇਆ ਦੀਪ ਦਬੁਰਜੀ, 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 ਜੱਗੂ, ਆਓ ਜੱਗੂ ਤੇ ਦੀਪ ਦਬੁਰਜੀ ਦੇ ਦਰਮਿਆਨ ਟੱਕਰ ਬੱਬਰ ਸ਼ੇਰਾਂ ਦੀ ਹੈ। ਟੱਕਰ ਵਿੱਚ ਭੂਰੀ ਕਹਿੰਦੇ ਆ ਇਹਨੂੰ ਜੰਡਿਆਲੇ ਦੇ ਮੇਲੇ ਤੇ।
ਸਕਾਰਪੀਓ ਗੱਡੀਆਂ, ਵੱਡੀਆਂ ਗੱਡੀਆਂ ਦਾ ਮਾਣ ਹੋਣੇ ਆ। ਲਓ ਛੰਨਾ ਵਾਲਾ ਭੂਰੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ। ਅੱਜ ਦੇ ਟੂਰਨਾਮੈਂਟ ਦਾ ਕਹਿੰਦੇ ਸਿਰੇ ਦਾ ਫਾਈਨਲ ਹੈ। ਆਹ ਬੁੱਟਰ ਤੇ ਕਹਿੰਦੇ ਧੁੰਮਾਂ ਪੈ ਰਹੀਆਂ। ਲਓ ਪੈਂਦੀ ਰੇਡ, ਚਾਰ ਨੇ, ਬਰਸਾਲਪੁਰ ਦੀ ਟੀਮ ਖੇਡਦੀ ਆ। ਆਹ ਅਮਰਤ ਨੌਜਵਾਨ ਕੋਸ਼ਿਸ਼ ਕਰ ਰਿਹਾ। ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਮਿਹਰ ਕਰੇ।
ਸੱਚੇ ਪਾਤਸ਼ਾਹ। ਇਸ ਵੇਲੇ ਸਟਾਰਟ ਹੋ ਗਿਆ ਥੋੜੇ ਗੈਪ ਤੋਂ ਬਾਅਦ। ਔਰ ਸਾਹਮਣੇ ਵੇਖਣਾ ਬਈ, ਇਸ ਵੇਲੇ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਮੇਰੇ ਵੀਰੋ। ਜਾਫੀ ਚਾਰ ਨੇ, ਜਿਹੜਾ ਪਹਿਲਾਂ ਕਰ ਗਿਆ ਪਹਿਲ ਤੇ ਮਿੱਤਰੋ ਜੇਤੂ ਮੇਲੇ ਦਾ, ਜਿਹੜਾ ਪਹਿਲਾਂ ਕਰ ਗਿਆ ਪਹਿਲ ਤੇ ਮਿੱਤਰੋ ਜੇਤੂ ਮੇਲੇ ਦਾ। ਅਣਖ ਜਤਾਉਂਦੀ ਜਿੱਤਾਂ ਦਾਅਵਾ ਰਾਜੇ ਖੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾਅਵਾ ਰਾਜੇ ਖੇਲੇ ਦਾ। ਰੋਟੇ ਵਾਲਾ ਚੱਕ ਲਾ ਮਾਈਕ।
ਲਓ ਕਹਿੰਦੇ ਮੰਨਾ ਬੱਲਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਉਹ ਨੇਕੀ ਬੁੱਟਰਾਂ ਦਾ ਵੀ ਵੱਡੇ ਮਾਣ ਆਪਾਂ ਪਿੰਡ ਦੇ ਮੁੰਡਿਆਂ ਨੂੰ ਦੇਣੇ ਆ। ਆਓ ਜਿੰਨੇ ਜੱਫੇ, ਹਰ ਜੱਫੇ ਦੇ ਉੱਪਰ ਵੱਡੇ ਮਾਣ ਪਿਆਰ ਹੋਣਗੇ।
ਹਾਂਜੀ, ਜਿਹੜਾ ਵੀ ਬੁੱਟਰ ਪਿੰਡ ਦਾ ਜਾਫੀ ਜੱਫਾ ਲਾਵੇਗਾ, ਪਰ ਜੱਫੇ ਦਾ 2100 ਰੁਪਇਆ ਜਗਮੀਤ ਕੁੰਨਰ ਤੇ ਨਾਲ ਬਿੰਦਰ ਢਿੱਲੋਂ ਵੱਲੋਂ ਦਿੱਤਾ ਜਾਣਾ ਸਾਡੇ।
ਉਧਰ ਨੇਕੀ ਬੁੱਟਰ ਵੀਰਾਂ ਦਾ ਵੀ ਸਾਡੇ ਪਿੰਡ ਵੱਲੋਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ। ਇੰਨੀ ਠੰਡ ਦੇ ਬਾਵਜੂਦ ਇੰਨੇ ਹਨੇਰੇ ਤੱਕ ਵੀਰ ਬੈਠੇ ਆ। ਸੰਗਤ ਵੱਲੋਂ ਮੈਂ ਗੱਡਵਾ ਧੰਨਵਾਦ। ਨਾ ਪੈਂਦੀ ਰੇਡ, ਆਓ ਅੱਠ ਦੇ ਬੱਲੇ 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 ਬੱਲੇ, ਆਓ ਲੱਗਦਾ ਜ਼ੋਰ।
ਆਓ ਅੱਜ ਤੇ ਬੰਦੇ ਉੱਡੇ ਫਿਰਦੇ ਆ। ਉਹ ਬੁੱਟਰਾਂ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਐਨ ਸਿਰਾ ਹੋਈ ਜਾਂਦਾ।
ਇੱਕ ਵਾਰੀ ਹੋਰ।
ਆਓ ਸਾਹਮਣੇ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਮੇਰੇ ਵੀਰੋ। ਦਬੁਰਜੀ ਵਾਲੇ ਦੀਪ ਨੂੰ ਬਿੱਲੇ ਗਿੱਲ ਦੀਨੇ ਵਾਲੀਆਂ ਨੇ, ਜਿਹਦਾ ਅੱਜ ਜਨਮ ਦਿਨ ਵੀ ਰਿਹਾ, ਕਹਿੰਦੇ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਬਖਸ਼ਿਆ। ਕੱਲ੍ਹ ਨੂੰ ਨੰਗਲ ਦਾ ਟੂਰਨਾਮੈਂਟ ਖੇਡਿਆ ਜਾਊਗਾ, ਨੁਕਣੇ ਘੋੜੇ ਮੇਰੇ ਵੀਰੋ ਦਿੱਤੇ ਜਾਣਗੇ ਔਰ ਜੰਟੇ ਧੂਰਕੋਟੀਏ ਵੱਲੋਂ 21,000 ਦੀ ਨਗਦ ਰਾਸ਼ੀ ਦੇ ਨਾਲ ਛੋਟੇ ਅਮਨ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕੀਤਾ ਜਾਣਾ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਸਦਾ ਫਰਿਆਦ ਕਰੀਏ ਔਰ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਬਰਸਾਲਪੁਰੀਆ ਭੇਲੂ ਨੇ ਜੱਫਾ ਲਾਇਆ ਔਰ ਅਗਲੀ ਕਬੱਡੀ ਐਕਸ਼ਨ ਬੁਆਏ, ਜੋ ਤੀਰ ਨਿਸ਼ਾਨੇ ਖੁੰਝ ਜੇ, ਉਹ ਕਾਹਦਾ ਹਥਿਆਰ?
ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਗਿਆ ਵਾਰ। ਆਓ ਪੈਂਦੀ ਰੇਡ, ਚਾਰ ਨੇ। ਆਓ ਮੁੰਡਾ ਹੱਕ ਵਾਲੀਆ ਕੋਸ਼ਿਸ਼ ਕਰ ਰਿਹਾ, ਪਰ ਮਾਝੇ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅਗਲੀ ਰੇਡ ਕਹਿੰਦੇ ਮੰਨਾ ਫੇਰ ਆ ਗਿਆ। ਆਓ ਬੱਲਾ ਵਾਲਾ ਮੰਨਾ ਕਹਿੰਦੇ ਸਿਰੇ ਦੀਆਂ ਰੇਡਾਂ ਪਾ ਰਿਹਾ। ਅੱਜ ਦੇ ਵੱਡੇ ਮੇਲੇ ਦਾ ਵੱਡਾ ਫਾਈਨਲ। ਆਓ ਪੈਂਦੀ ਰੇਡ, ਆਓ ਬੱਲੇ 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 ਬੱਲੇ।
ਓ ਮੰਨਾ ਮੇਰੇ ਵੀਰੇ, ਉਹ ਮੁੰਡੇ ਬੈਠੇ ਆ ਚਿੱਟਿਆਂ ਕੁੜਤਿਆਂ ਪਜਾਮਾ ਵਾਲੇ, ਕਿ ਬੁੱਟਰ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪੁਗਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਪਰ ਲਾਉਂਦੇ ਨੇ, ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਕਰਦੇ ਗੱਲ ਟਣਕਾ ਕੇ।
ਕਿ ਰਾਜੇ ਖੇਲੇ ਸੱਚੇ ਸੱਜਣੋ, ਆ ਮਿਲਦੇ ਜੱਫੀਆਂ, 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 ਆ ਮਿਲਦੇ ਜੱਫੀਆਂ ਪਾ ਕੇ, ਪਰ ਇਹ ਮਰੀਆਂ
ਮੰਨਿਆ। ਪਾ ਵੀ ਕਬੱਡੀ, ਰੀਪਲੇ ਦੀ ਮੰਗ ਹੋਈ ਹੈ। ਜੀਤਾ ਜੀ, ਕੀ ਫੈਸਲਾ ਹੈ? ਔਰ ਸਾਹਮਣੇ ਜੀ।
ਆ ਦੀਪੇ ਦੀਆਂ ਜਿਹੜੀਆਂ ਬੰਦੇ ਦੀਆਂ ਰੇਡਾਂ, ਤਿੰਨ ਰੇਡਾਂ ਹੋਣਗੀਆਂ 5100 ਦੀਆਂ, ਜਗਮੀਤ ਕੁੰਨਰ ਤੇ ਸਾਡਾ ਬਾਈ ਬਿੰਦਰ ਢਿੱਲੋਂ ਕੈਲਗਰੀ ਵਾਲਿਆਂ ਵੱਲੋਂ।
ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਸਾਹਮਣੇ ਵਾਹ ਓਏ ਨੌਜਵਾਨ ਭੇਲੂ ਹੈ ਬਰਸਾਲਪੁਰੀਆ, ਗੁਰਵਿੰਦਰ ਸਿੰਘ ਜੀ ਢਿੱਲੋਂ, ਬਲਵੀਰ ਸਿੰਘ ਜੀ ਰਣੀਆਂ 1,11,000 ਦਾ ਪਹਿਲਾ ਪ੍ਰਾਈਜ਼ ਦੇਣਗੇ ਸਰਦਾਰ ਹਰਵਿੰਦਰ ਸਿੰਘ ਜੀ ਢਿੱਲੋਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੀ ਬੱਲਾ 71,000। ਔਰ ਸਾਹਮਣੇ ਕਬੱਡੀ ਦਬੁਰਜੀ ਵਾਲੇ ਦੀਪ ਦੀ ਤੇ ਜੱਫਾ ਮੱਲੀਆਂ ਵਾਲੇ ਮਣੀ ਦਾ, ਲੱਗੂ ਕਿ ਨਹੀਂ? ਜਲੰਧਰ ਤੇ ਅੰਮ੍ਰਿਤਸਰ ਦੀ ਟੱਕਰ ਹੈ ਮੇਰੇ ਵੀਰੋ। ਅੱਜ ਦੇ ਬੈਸਟ ਰੇਡਰ ਨੂੰ 61,000 ਅਮਰਿੰਦਰ ਸਿੰਘ ਮਿੰਦੇ ਦੀ ਯਾਦ ਦੇ ਵਿੱਚ ਤਕਦੀਰ ਨੇਕੀ ਤੇ ਗੁਰਜਿੰਦਰ ਸੇਖੋਂ ਵੱਲੋਂ ਮੇਰੇ ਵੀਰੋ 61,000 ਦਿੱਤਾ ਜਾਵੇਗਾ ਤੇ 61,000 ਜਾਫੀ ਦਾ ਮੇਰੇ ਵੀਰੋ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਣਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਭੂਰੀ ਛੰਨਾ ਦੀ ਹੈ ਤੇ ਜੱਫਾ ਬਰਸਾਲਪੁਰੀਏ ਦਾ ਹੈ ਤੇ ਨੰਬਰ
ਰੇਡਰ ਦੇ ਹਿੱਸੇ ਆ ਜਾਣਾ ਉਧਰ ਰਿੰਪਾ ਕੈਨੇਡਾ, ਮਨਜਿੰਦਰ ਕੈਨੇਡਾ ਤੇ ਰਾਜ ਕਮਲ ਵੀਰ ਆਂਹਦੇ ਆ, ਬੁੱਟਰ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, 2100 ਦੇ ਵੱਡੇ ਮਾਣ ਪਿਆਰ ਹੋਣਗੇ।
ਰੇਡਰ ਦਾ।
ਲਓ ਕਹਿੰਦੇ ਮਾਝੇ ਦਾ ਮਝੈਲ ਆ ਗਿਆ ਦੀਪ ਦਬੁਰਜੀ ਵਾਲਾ, ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਜੱਗੂ ਦੇ ਤਿੰਨ ਜੱਫਿਆਂ ਦਾ ਤੇ ਮਣੀ ਦੇ ਤਿੰਨ ਜੱਫਿਆਂ ਦਾ 31-3100 ਹੋਣਾ ਹੈ। ਨੋਟ ਕਰ ਲਈਂ, ਜਗਮੀਤ ਕੁੰਨਰ ਤੇ ਬਿੰਦਰ ਢਿੱਲੋਂ ਕੈਨੇਡਾ ਕੈਲਗਰੀ।
ਲਓ ਕਹਿੰਦੇ ਮੰਨਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਫਾਈਨਲ ਚੱਲ ਰਿਹਾ ਹੈ, ਵੱਡਾ ਇਕੱਠ ਹੈ, ਵੱਡੀਆਂ ਟੀਮਾਂ, ਆਹ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਦੇਖੀ ਬੁੱਟਰ ਹੋਣਾਂ ਨੇ ਆਪਣੇ ਭਰਾਵਾਂ ਨਾਲ ਮਿਲ ਕੇ, ਆਹ ਨਗਰ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਦਿੱਤਾ। ਲਓ ਪੈਂਦੀ ਰੇਡ, ਢੇਲੂ ਫੇਰ ਬੱਲੇ ਬੱਲੇ ਕਰਵਾ ਗਿਆ।
ਕਰਦਾ ਕਹਿਰ ਚੋਪੜਾ ਕਹਿੰਦਾ ਹੁਣ ਠੀਕ ਹੈ, ਆ ਨਿਆਰਾ ਆ ਗਿਆ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਦਬੁਰਜੀ ਵਾਲਾ, ਇਹਨੂੰ ਐਕਸ਼ਨ ਬੁਆਏ ਕਹਿੰਦੇ ਆ, ਪਰ ਦੂਜੇ ਪਾਸੇ ਕਦੇ ਕਿਸੇ ਨੇ ਨਹੀਂ ਸੀ ਸੋਚਿਆ ਮਾਨਸਾ ਇਲਾਕੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਮੇਰੇ ਵੀਰੋ ਐਡਾ ਵੱਡਾ ਸਟਾਰ ਹੋਵੇਗਾ। ਲੈ ਵੀ ਜੱਗੂ, ਤੇਰੇ ਅੰਦਰ ਬਹੁਤ ਵੱਡੀ ਕਬੱਡੀ ਜਿਹੜੀ ਛੁਪੀ ਹੋਈ ਹੈ, ਪਰ ਆਹ ਨੌਜਵਾਨ ਦੀਆਂ ਗੱਲਾਂ ਮੈਂ ਕਈ ਵੱਡੇ ਪਲੇਅਰ ਕਰਦੇ ਵੇਖੇ। ਲਓ ਦੀਪ ਦਬੁਰਜੀ ਵਾਲਾ ਮੇਰੇ ਵੀਰੋ, ਇਹ ਰੂਲ ਜਿਹੜੇ ਬਣਨੇ ਨੌਜਵਾਨਾਂ ਦੀਪੂ ਬੜੇ ਜ਼ਰੂਰੀ ਨੇ। 6 ਮਾਰਚ ਦੇ ਲਈ ਵੀ ਸੱਦੇ ਦਿੱਤੇ ਜਾ ਰਹੇ ਆ। ਕੋਟਲਾ ਮਿਹਰ ਸਿੰਘ ਔਰ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ। ਵਾਹ ਵਾਹ, ਉਹ ਮੱਲੀਆਂ ਵਾਲਾ, ਵਾਹ, ਉਹ ਮੱਲੀਆਂ ਵਾਲਾ। ਬਈ ਮੁੰਡੇ ਦਾ ਜੱਫਾ ਕਿਵੇਂ ਲੱਗਿਆ? ਹਾਂ, ਆਨੰਦ ਆਇਆ, ਆਨੰਦ ਦਾ ਹੀ ਸਾਰਾ ਚੱਕਰ ਹੈ ਮੇਰੇ ਵੀਰੋ। ਲੈ ਵੀ ਨੇਕੀ, ਮੇਲਾ ਸਿਰੇ ਦਾ ਹੈ, ਦੁਨੀਆ ਦੀ ਕਰੀਮ ਖੇਡੀ ਹੈ। ਅੱਜ 7 ਫਰਵਰੀ, ਕੱਲ੍ਹ ਨੂੰ ਨੰਗਲ 8 ਫਰਵਰੀ, 9 ਨੂੰ ਘੁੱਦੇ ਹੈ ਮੇਰੇ ਵੀਰੋ, 11 ਤਰੀਕ ਨੂੰ ਨੰਦਾ ਚੌਰ ਦੇ ਵਿੱਚ ਮਿਲਾਂਗੇ, 12 ਤਰੀਕ ਨੂੰ ਚੱਬੇ, 16 ਨੂੰ ਕਹਿੰਦੇ ਸਰਹਾਲੀ ਦੇ ਵਿੱਚ ਬਾਸੀ ਭਰਾਵਾਂ ਵੱਲੋਂ ਸੱਦਾ ਹੈ। ਇੱਕ ਪਾਸੇ ਸਾਹਮਣੇ ਮੰਨਾ, ਬੱਲਾਂ ਵਾਲਾ ਮੰਨਾ ਕਬੱਡੀ ਪਾ ਕੇ ਪੁਆਇੰਟ ਲੈ ਕੇ
ਜਿਹੜਾ ਨੰਬਰ ਹੋਲਡ ਕਰਿਆ ਸੀਗਾ, ਨੰਬਰ ਜਾਫੀਆਂ ਦਾ ਵੀ ਸਾਡੇ ਸਕੋਰਰ ਵੀ ਨੋਟ ਕਰ ਰਹੇ ਨੇ। ਲਓ ਸਾਹਮਣੇ ਦੀਪ ਦਬੁਰਜੀ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੜਾ ਵਧੀਆ ਮੁਕਾਬਲਾ ਹੈ, ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਕਹਿੰਦੇ ਮਨੀ ਮੱਲੀਆਂ ਵਾਲਾ ਫਿਰ ਮੂਹਰੇ ਹੋ ਗਿਆ। ਆਹ ਦੀਪ ਤੇ ਮਨੀ ਦੇ ਦਰਮਿਆਨ ਆਹ ਲੱਗਦਾ ਜ਼ੋਰ, ਵੱਜਦੇ ਧੱਕੇ, ਬੱਲੇ ਬੱਲੇ ਹੋ ਰਹੀ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ। ਹਾਂਜੀ। ਦੀਪ।
ਸੁਖਰਾਜ ਜੀ, ਇੱਕੋ ਮਿੰਟ। ਸਾਡੇ ਜਗਮੀਤ ਸਿੰਘ ਜੀ ਕੂਨਰ ਕੈਨੇਡਾ ਤੇ ਨਾਲ ਬਿੰਦਰ ਢਿੱਲੋਂ ਵੱਲੋਂ ਮਨੀ ਦੇ ਲਈ ਵੱਡਾ ਸਤਿਕਾਰ ਹੈ, 4100 ਦਾ ਜੱਫਾ ਲਾਇਆ ਮੁੰਡੇ ਨੇ। ਜਿਹੜਾ ਪਹਿਲਾਂ ਸੀਗਾ ਹੋਲਡ ਕੀਤਾ, ਉਹ ਵੀ।
ਸਿਰੇ ਦੀ ਕਬੱਡੀ ਹੈ, ਸਿਰੇ ਦੀ ਕਬੱਡੀ ਹੈ। ਲੈ ਵੀ ਨੇਕੀ, ਅੰਟਾਰੀਓ ਤੋਂ ਸੁਖਮੰਦਰ ਬੁੱਟਰ ਹੋਣੀਂ ਤੁਹਾਡੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਭੇਜ ਰਹੇ ਹੈ ਵੀ ਮੇਲਾ ਸਿਰੇ ਦਾ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਸਾਰੇ ਵੀਰਾਂ ਵੱਲੋਂ ਜ਼ੋਰ ਲਾਇਆ ਜਾਊਗਾ। ਸਾਰੇ ਬੁੱਟਰ ਪਿੰਡ ਨੂੰ ਮੁਬਾਰਕਬਾਦ। ਆਓ ਸਾਹਮਣੇ ਕਬੱਡੀ ਮੰਨੇ ਦੀ, ਬੱਲਾਂ ਵਾਲਾ ਮੰਨਾ, ਬੱਲ 9, ਬੱਲ 9, ਬੱਲ 9। ਛੋਟਾ ਜਿਹਾ ਪਿੰਡ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ। ਇੱਕ ਪਾਸੇ ਰੱਜੀ ਭੁੱਲਣ ਦੀ ਧਰਤੀ, ਪਰ ਸਾਹਮਣੇ ਬੱਲ 9 ਵਾਲਾ ਮੰਨਾ। ਬੱਲ ਪ੍ਰਬੰਧਕੀ ਕਮੇਟੀ ਵੱਲੋਂ ਦਿੱਤਾ ਜਾਊਗਾ ਤੇ ਦੂਜਾ ਕਹਿੰਦੇ ਮਿੰਦੇ ਦੀ ਯਾਦ ਵਿੱਚ ਮੇਰੇ ਵੀਰੋ ਹੋਣਾ ਹੈ। ਤਕਦੀਰ ਹੋਣਾਂ ਵੱਲੋਂ, ਨੇਕੀ ਹੋਣਾਂ ਵੱਲੋਂ। ਔਰ ਸਾਹਮਣੇ ਵਾਹ ਵਾਹ ਗੱਭਰੂਆ ਮਨੀ ਮੱਲੀਆਂ ਵਾਲਾ ਮੇਰੇ ਵੀਰੋ।
ਫੈਸਲਾ ਵੀ ਨੰਬਰ ਰੇਡਰ ਦੇ ਹਿੱਸੇ ਹੈ। ਰੈਫਰੀ ਨੇ ਜਿਹੜਾ ਇਸ਼ਾਰਾ ਕਰ ਦਿੱਤਾ ਹੈ। ਬੜਾ ਫਸਵਾਂ ਮੁਕਾਬਲਾ ਚੱਲ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ।
ਦੇਵ ਦਿਆਲਪੁਰੇ ਵਾਲਾ ਤੇ ਬਿੱਲਾ ਗਾਲਬ ਵਾਲਾ ਮੇਰੇ ਵੀਰੋ, ਵੱਡੇ ਰੈਫਰੀ ਨੇ।